ਅਮਰੀਕਾ ਵਿੱਚ ਭਾਰਤੀ ਨੌਜਵਾਨ ਦੀ ਭੇਤਭਰੇ ਹਾਲਾਤ ਵਿੱਚ ਮੌਤ। ਨਿਊਯਾਰਕ ਇਲਾਕੇ ਵਿੱਚ 27 ਸਾਲ ਦੇ ਮਨੀਸ਼ ਨੇ ਤੋੜਿਆ ਦਮ। ਸਕੌਟਲੈਂਡ ਵਿਖੇ ਨਦੀ ਵਿੱਚੋਂ ਮਿਲੀ ਲਾਪਤਾ ਭਾਰਤੀ ਵਿਦਿਆਰਥਣ ਦੀ ਲਾਸ਼। ਅਮਰੀਕਾ ਵਿੱਚ ਭਾਰਤੀ ਨੌਜਵਾਨ ਦੀ ਭੇਤਭਰੇ ਹਾਲਾਤ ਵਿੱਚ ਮੌਤ ਹੋਣ ਦੀ ਦੁਖਦ ਖਬਰ ਸਾਹਮਣੇ ਆਈ ਹੈ, ਜਦਕਿ ਸਕੌਟਲੈਂਡ ਵਿਖੇ 6 ਦਸੰਬਰ ਤੋਂ ਲਾਪਤਾ ਭਾਰਤੀ ਵਿਦਿਆਰਥਣ ਦੀ ਲਾਸ਼ ਇੱਕ ਨਦੀ ਵਿੱਚੋਂ ਬਰਾਮਦ ਕੀਤੀ ਗਈ। ਮਾਪਿਆਂ ਨੇ 38 ਲੱਖ ਰੁਪਏ ਦਾ ਕਰਜ਼ਾ ਚੁੱਕ ਕੇ ਮਨੀਸ਼ ਨੂੰ 1.5 ਸਾਲ ਪਹਿਲਾਂ ਅਮਰੀਕਾ ਭੇਜਿਆ ਅਤੇ ਹੁਣ ਉਸ ਦੀ ਦੇਹ ਭਾਰਤ ਲਿਆਉਣ ਲਈ ਫਰਿਆਦ ਕਰ ਰਹੇ ਨੇ। ਹਰਿਆਣਾ ਦੇ ਕਰਨਾਲ ਜ਼ਿਲ੍ਹੇ ਵਿੱਚ ਪੈਂਦੇ ਪਿੰਡ ਕੁੰਜਪੁਰਾ ਨਾਲ ਸੰਬੰਧਿਤ 27 ਸਾਲ ਦਾ ਮਨੀਸ਼ ਡੌਂਕੀ ਲਾ ਕੇ ਅਮਰੀਕਾ ਪੁੱਜਾ ਅਤੇ ਮਾਪਿਆਂ ਵੱਲੋਂ ਲਿਆ ਲੱਖਾਂ ਰੁਪਏ ਦਾ ਕਰਜ਼ਾ ਉਤਾਰਨ ਲਈ ਦਿਨ ਰਾਤ ਕਰੜੀ ਮਿਹਨਤ ਕਰਨ ਲੱਗਾ। ਸਭ ਕੁਝ ਠੀਕ-ਠਾਕ ਚੱਲ ਰਿਹਾ ਸੀ ਅਤੇ ਭਾਣਾ ਵਰਤਣ ਤੋਂ ਇੱਕ ਦਿਨ ਪਹਿਲਾਂ ਮਨੀਸ਼ ਨੇ ਪਰਿਵਾਰ ਨਾਲ ਫੋਨ ਤੇ ਗੱਲਬਾਤ ਵੀ ਕੀਤੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮਨੀਸ਼ ਪੂਰੀ ਤਰ੍ਹਾਂ ਸਿਹਤਮੰਦ ਸੀ, ਪਰ ਉਸ ਦੇ ਸਾਥੀਆਂ ਨੇ ਫੋਨ ਕਰਕੇ ਦੱਸਿਆ ਕਿ ਅਚਾਨਕ ਦਿਲ ਦਾ ਦੌਰਾ ਪੈਣ ਮਗਰੋਂ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ। ਪਰਿਵਾਰ ਵੱਲੋਂ ਕੇਂਦਰ ਸਰਕਾਰ ਅਤੇ ਹਰਿਆਣਾ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਮਨੀਸ਼ ਦੀ ਦੇਹ ਭਾਰਤ ਲਿਆਉਣ ਵਿੱਚ ਮਦਦ ਕੀਤੀ ਜਾਵੇ। ਇਸੇ ਦੌਰਾਨ ਨਿਊਯਾਰਕ ਦੇ ਫਲੋਰਲ ਪਾਰਕ ਇਲਾਕੇ ਨਾਲ ਸੰਬੰਧਿਤ ਸੌਰਵ ਵੱਲੋਂ ਮਨੀਸ਼ ਦੀ ਦੇਹ ਭਾਰਤ ਭੇਜਣ ਦੇ ਪ੍ਰਬੰਧਾਂ ਤਹਿਤ GoFundMe page ਸਥਾਪਿਤ ਕੀਤਾ ਗਿਆ ਹੈ। ਦੂਜੇ ਪਾਸੇ ਸਕੌਟਲੈਂਡ ਦੀ ਰਾਜਧਾਨੀ ਐਡਿਨਬਰਾ ਦੀ ਇੱਕ ਯੂਨੀਵਰਸਿਟੀ ਵਿੱਚ ਪੜ੍ਹ ਰਹੀ 22 ਸਾਲਾ ਸੈਂਟਰਾ ਸਾਜੂ 6 ਦਸੰਬਰ ਨੂੰ ਅਚਾਨਕ ਲਾਪਤਾ ਹੋ ਗਈ, ਜਿਸ ਦੀ ਲਾਸ਼ ਨਿਊ ਬ੍ਰਿਜ ਇਲਾਕੇ ਵਿੱਚ ਇੱਕ ਨਦੀ ਵਿੱਚੋਂ ਬਰਾਮਦ ਕੀਤੀ ਗਈ ਹੈ। ਪੁਲਿਸ ਮੁਤਾਬਕ ਭਾਰਤ ਦੇ ਕੇਰਲ ਸੂਬੇ ਨਾਲ ਸੰਬੰਧਿਤ ਸੈਂਟਰਾ ਸਾਜੂ ਨੂੰ ਆਖਰੀ ਵਾਰ ਲਿਵਿੰਗਸਟਨ ਦੇ ਐਲਮੰਡਵੇਲ ਇਲਾਕੇ ਦੀ ਅਸਦਾ ਸੁਪਰਮਾਰਕੀਟ ਵਿੱਚ ਦੇਖਿਆ ਗਿਆ। ਉਸ ਦਾ ਹੁਲੀਆ ਜਾਰੀ ਕਰਦਿਆਂ ਇੰਸਪੈਕਟਰ ਐਲੀਸਨ ਲੌਰੀ ਨੇ ਕਿਹਾ ਸੀ ਕਿ ਆਖਰੀ ਵਾਰ ਦੇਖੇ ਜਾਣ ਵੇਲੇ ਸਾਜੂ ਦੇ ਹੱਥ ਵਿੱਚ ਇੱਕ ਕਾਲਾ ਅਤੇ ਸਫੈਦ ਰੰਗ ਦਾ ਸ਼ਾਪਿੰਗ ਬੈਗ ਸੀ, ਜਦਕਿ ਉਸਨੇ ਫਰ ਵਾਲੀ ਕਾਲੀ ਜੈਕਟ ਪਹਿਨੀ ਹੋਈ ਸੀ ਅਤੇ ਕਾਲੇ ਰੰਗ ਦਾ ਹੀ ਫੇਸ ਮਾਸਕ ਲਾਇਆ ਹੋਇਆ ਸੀ। ਭਾਰਤੀ ਵਿਦਿਆਰਥਣ ਵੱਲੋਂ ਚੁੱਕਿਆ ਬੈਗ ਵਿਲੱਖਣ ਕਿਸਮ ਦਾ ਸੀ, ਜਿਸ ਦੇ ਮੱਦੇਨਜ਼ਰ ਉਸ ਨੂੰ ਦੇਖਣ ਵਾਲੇ ਸੈਂਟਰਾ ਦੀ ਮੌਜੂਦਗੀ ਵਾਲੇ ਇਲਾਕੇ ਬਾਰੇ ਜਾਣਕਾਰੀ ਦੇ ਸਕਣਗੇ। ਲੋਕਾਂ ਦੀ ਮਦਦ ਨਾਲ ਹਰ ਪਾਸੇ ਸੈਂਟਰਾ ਦੀ ਭਾਲ ਕਰ ਰਹੀ ਪੁਲਿਸ ਨੂੰ ਉਸ ਦੀ ਲਾਸ਼ ਹੀ ਬਰਾਮਦ ਹੋ ਸਕੀ। Bureau report, Hamdard TV.